ਸਾਡੇ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਹੁਣ ਦੋ ਹਜ਼ਾਰ ਚੌਵੀ ਤੇ ਪੱਚੀ ਦੇ ਵਿੱਚ ਬਜਟ ਆਇਆ, ਇਹ ਵਿਰੋਧੀ ਸ਼ੋਰ ਮਚਾ ਰਹੇ ਹੈ, कुछ तो लोग कहेंगे, लोगों का काम है कहना, है ਨਾ? ਤਕਰੀਬਨ ਤੇਈ ਹਜ਼ਾਰ ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਇਹਨਾਂ ਨੇ ਦਿੱਤਾ ਸਪੈਸ਼ਲ ਬਜਟ ਵਾਸਤੇ, ਉਹਦੇ ਨਾਲ ਹੀ ਇਹ ਜਿਹੜਾ ਬਜਟ ਸੀ, ਇਹ ਸਿਰਫ ਯੁਵਾ ਵਾਸਤੇ, ਦੇਸ਼ ਦੀ ਮਹਿਲਾਵਾਂ ਨੂੰ ਮਜ਼ਬੂਤ ਕਰਨ ਵਾਸਤੇ, ਅੰਨਦਾਤਾ ਵਾਸਤੇ। ਅੰਨਦਾਤਾ ਦੇ ਵਿੱਚ ਪੂਰੇ ਦੇਸ਼ ਦੇ ਅੰਨਦਾਤਾਵਾਂ ਦੇ ਨਾਲ ਪੰਜਾਬ ਦੇ ਅੰਨਦਾਤਾ ਵੀ ਆਉਂਦੇ। ਲੱਖਾਂ ਕਰੋੜਾਂ ਰੁਪਈਆ ਜਿਹੜਾ ਹੈ ਉਹਦਾ ਬਜਟ ਦੇ ਵਿੱਚ ਪ੍ਰਾਵਧਾਨ ਕੀਤਾ ਗਿਆ, ਨਾ ਕਿ ਸਬਜ਼ ਬਾਗ ਦਿਖਾਏ ਗਏ। ਤੇ ਓਪੋਜੀਸ਼ਨ ਜਿਹੜੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੀ ਹੈ, ਤੁਹਾਡੇ ਮਾਧਿਅਮ ਰਾਹੀਂ ਅਸੀਂ ਧੰਨਵਾਦ ਕਰਦੇ ਹਾਂ ਅਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ। ਉਹਨਾਂ ਨੇ ਐਡਾ ਵਧੀਆ ਬਜਟ ਲਿਆਂਦਾ। ਹਰ ਅਹ ਪੂਰੇ ਹਿੰਦੁਸਤਾਨ ਦੇ ਯੁਵਾਵਾਂ ਵਾਸਤੇ ਇਹ ਬਜਟ ਹੈ, ਮਹਿਲਾਵਾਂ ਵਾਸਤੇ ਹੈ, ਅੰਨਦਾਤਾ ਵਾਸਤੇ ਹੈ ਤੇ ਗਰੀਬ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ। ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਬਹੁਤ ਹੀ ਵਧੀਆ ਬਜਟ ਹੈ। ਜੈ ਹਿੰਦ, ਜੈ ਭਾਰਤ।
ਖਿਆਲ ਕੀਤਾ ਗਿਆ, ਚਾਹੇ ਉਹ ਨੌਜਵਾਨ ਹੈ, ਚਾਹੇ ਕਿਸਾਨ ਹੈ, ਚਾਹੇ ਗਰੀਬ ਆਦਮੀ ਹੈ। ਉਹਨਾਂ ਗਰੀਬ ਆਦਮੀ ਵਾਸਤੇ ਵੀ ਤਿੰਨ ਕਰੋੜ ਘਰਾਂ ਦਾ ਜਿਹੜਾ ਹੈ ਉਹ ਪ੍ਰਾਵਧਾਨ ਕੀਤਾ ਗਿਆ। ਇਸ ਕਰਕੇ ਬਹੁਤ ਵਧੀਆ ਬਜਟ ਹੈ ਔਰ ਬਜਟ ਦੇ ਬਾਰੇ ਜੇ ਸਭ ਕੁਝ ਬੜਾ ਡਿਟੇਲ 'ਚ ਪੰਜਾਬ ਨੂੰ ਬੜਾ ਕੁਝ ਦਿੱਤਾ। ਪੰਜਾਬ ਵਾਲੇ ਤੇ ਉਹ ਪੰਜਾਬ ਵਾਲੇ ਤੇ ਹਰ ਵਾਰ ਇਦਾਂ ਹੀ ਕਹਿੰਦੇ ਨੇ ਬਜਟ ਕੁਝ ਨਹੀਂ ਮਿਲਿਆ, ਲੇਕਿਨ ਪੰਜਾਬ ਦੇ ਬ- ਪੰਜਾਬ ਦਾ ਵੀ ਖਿਆਲ ਕੀਤਾ ਗਿਆ ਔਰ ਪੰਜਾਬ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਬਜਟ।
ਬਾਈ ਹਜ਼ਾਰ ਕਰੋੜ।
ਤੁਹਾਡਾ ਕਹਿਣਾ ਕਿ ਜਿਹੜਾ ਉਹ ਵਿਪਕਸ਼ ਅ, ਬੇਬੁਨਿਆਦ ਇਲਜ਼ਾਮ ਲਗਾ ਰਿਹਾ?
ਦੇਖੋ, ਵਿਪਕਸ਼ ਦਾ ਤਾਂ ਕੰਮ ਹੈ ਨਹੀਂ, ਹਰ ਬਜਟ ਤੋਂ ਇੱਦਾਂ ਹੀ ਬੋਲਦਾ। ਕਦੀ ਉਹਨਾਂ ਨੇ ਕਿਹਾ ਹੀ ਨਹੀਂ ਵੀ ਬਜਟ ਠੀਕ ਆਇਆ। ਲੇਕਿਨ ਦੇਖੋ, ਅੱਜ ਆਪਾਂ ਦੇਸ਼ ਦੇਖੀਏ ਕਿਸ ਤਰੀਕੇ ਨਾਲ ਤਰੱਕੀ ਕਰੇ ਕਰਦਾ ਦੇਸ਼ ਇਹ। ਦੇਖੋ, ਇਕਨੋਮੀ ਵੀ ਮਤਲਬ ਪਿੱਛੇ ਜਿਹੇ ਗਈ ਹੈ ਔਰ ਉਸ ਤੋਂ ਬਾਅਦ ਦੇਖੋ ਅੱਜ ਤੀਸਰੇ ਨੰਬਰ, ਚੌਥੇ ਨੰਬਰ ਦਾ ਦੇਸ਼ ਆ ਗਿਆ। ਇਸ ਕਰਕੇ ਬਹੁਤ ਵਧੀਆ ਬਜਟ ਹੈ।
ਪੰਜਾਬ ਦੇ ਲਈ ਅਸੀਂ ਬਜਟ ਦੀ ਗੱਲ ਕਰ ਰਹੇ ਹਾਂ। ਇਹ ਜਿਹੜਾ ਚੌਵੀ ਪੱਚੀ ਦਾ ਬਜਟ ਸਾਡੇ ਵਿੱਤ ਮੰਤਰੀ ਆਦ- ਆਦਰਨੀਯ ਨਿਰਮਲਾ ਸੀਤਾਰਮਨ ਜੀ ਨੇ ਪੇਸ਼ ਕੀਤਾ ਹੈ, ਇਹਦੇ ਵਿੱਚ ਹਰ ਵਰਗ ਦੇ ਲਈ, ਚਾਹੇ ਉਹ ਕਿਸਾਨੀ ਹੋਏ, ਨੌਜਵਾਨ ਵਰਗ ਹੋਏ, ਉਦਯੋਗ ਹੋਣ, ਵਪਾਰ ਹੋਏ, ਮਹਿਲਾਵਾਂ ਹੋਣ ਔਰ ਵਿਦਿਆਰਥੀ ਔਰ ਨੌਜਵਾਨ ਵਰਗ ਜਿਹੜਾ ਪੜ੍ਹ ਰਿਹਾ ਹੈਗਾ ਉਹ ਹੋਏ, ਇਹਦੇ ਲਈ ਬਹੁਤ ਕੁਝ ਹੈਗਾ। ਮੈਂ ਬੜੇ ਵਿਸਤਾਰ ਦੇ ਨਾਲ ਜਿੱਥੇ ਪਹਿਲੇ ਗੱਲ ਕਰ ਚੁੱਕਾ ਔਰ ਉੱਥੇ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਇਸ ਬਜਟ ਦੇ ਵਿੱਚ ਜਿਹੜੀਆਂ ਪ੍ਰਾਇਓਰਟੀਜ਼ ਉਹਨਾਂ ਨੇ ਫਿਕਸ ਕੀਤੀਆਂ ਹੈ, ਉਹ ਇਸ ਤਰੀਕੇ ਦੇ ਨਾਲ, ਕਿਉਂਕਿ ਸਾਡੇ ਇਸ ਦੇਸ਼ ਦਾ ਆਦਰਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਦੇ ਅੰਦਰ ਇਹ ਇਤਿਹਾਸ ਰਿਹਾ ਕਿ ਜੋ ਉਹਨਾਂ ਨੇ ਕਿਹਾ ਉਹ ਕਰਕੇ ਦੱਸਿਆ ਔਰ ਅੱਜ ਇਸੇ ਕਾਰਨ ਸਾਡੀ ਇਕਨੋਮੀ ਦੁਨੀਆ ਦੇ ਅੰਦਰ ਪੰਜਵੇਂ ਨੰਬਰ ਦੇ ਉੱਪਰ ਪਹੁੰਚ ਚੁੱਕੀ ਹੈ। ਇਸ ਬਜਟ ਦੇ ਅੰਦਰ ਗਿਆਰਾਂ ਲੱਖ ਗਿਆਰਾਂ ਹਜ਼ਾਰ ਕਰੋੜ ਇਹ ਇਨਫਰਾਸਟ੍ਰਕਚਰ ਲਈ ਰੱਖਿਆ ਜਾਣਾ, ਜਿਹੜਾ ਪਿਛਲੇ ਸਾਲ ਦੇ ਦਸ ਪੁਆਇੰਟ ਦਸ ਲੱਖ ਕਰੋੜ ਤੋਂ ਲਗਭਗ ਦਸ ਪਰਸੈਂਟ ਜ਼ਿਆਦਾ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਨਫਰਾਸਟ੍ਰਕਚਰ 'ਚ ਐਡਾ ਵੱਡਾ ਖਰਚਾ, ਜਿਹਦੇ ਵਿੱਚ railway, national highway, health, defence sector ਔਰ ਇਹ ਐਗਰੀਕਲਚਰ, ਇਹ ਸਾਰਿਆਂ ਦੇ ਵਿੱਚ ਜਿਸਲੇ ਪੈਸਾ ਖਰਚ ਹੋਏਗਾ ਤੇ ਕਿੱਡੀ ਵੱਡੀ ਉੱਨਤੀ, ਤਰੱਕੀ, ਇਕਨੋਮੀ ਦੇ ਵਿੱਚ ਤੇਜ਼ੀ ਉਹ ਆਏਗੀ, ਲੋਕਾਂ ਨੂੰ ਰੋਜ਼ਗਾਰ ਮਿਲੇਗਾ, ਕੰਮ ਮਿਲੇਗਾ ਔਰ ਪੈਸਾ ਜਿਹੜਾ ਹੈਗਾ ਉਹ ਇਕਨੋਮੀ ਦੇ ਅੰਦਰ ਆਏਗਾ। ਮੈਂ ਸਮਝਦਾ ਕਿ ਇਸ ਵਰਸ਼ ਦਾ ਜਿਹੜਾ ਬਜਟ ਹੈ, ਉਹ ਹਿੰਦੁਸਤਾਨ ਦੀ ਇਕਨੋਮੀ ਨੂੰ ਤੀਸਰੇ ਨੰਬਰ ਤੇ ਲਿਜਾਣ ਵਾਲਾ ਹੈ। ਐਗਰੀਕਲਚਰ ਦੇ ਵਿੱਚ ਅਸੀਂ ਜਿੱਥੇ ਪੰਜਾਬ ਦੇ ਲਈ ਐਮਐਸਪੀ ਦੇ ਲਈ ਲਗਭਗ ਚੌਂਹਠ ਸੌ ਸੈਂਤੀ ਕਰੋੜ ਰੁਪਏ ਰੱਖੇ ਹੈ ਤਾਂ ਕਿ ਸਾਡੇ ਕਿਸਾਨ ਦਾ ਇੱਕ ਇੱਕ ਦਾਣਾ ਜਿਹੜਾ ਹੈਗਾ ਉਹ ਐਮਐਸਪੀ ਦੇ ਉੱਪਰ ਖਰੀਦਿਆ ਜਾਏ, ਉੱਥੇ ਫਸਲ ਦੀ ਡਾਈਵਰਸਿਫਿਕੇਸ਼ਨ ਦੇ ਲਈ, ਫਸਲ ਦੇ ਉੱਪਰ ਨਵੇਂ ਰਿਸਰਚ ਕਰਨ ਦੇ ਲਈ ਔਰ ਨੈਚੁਰਲ ਫਾਰਮਿੰਗ ਦੇ ਲਈ ਵੀ ਜਿਹੜਾ ਬਹੁਤ ਸਾਰੇ ਪੈਸੇ ਰੱਖੇ ਗਏ ਹੈ। ਔਰ ਨੌਜਵਾਨਾਂ ਦੇ ਲਈ, ਉਹਨਾਂ ਦੀ ਰੋਜ਼ਗਾਰ ਦੇ ਲਈ ਇਹ ਇੱਕ ਮਹੀਨੇ ਦੀ ਸੈਲਰੀ EMPLOYER ਨੂੰ ਮੁਫਤ ਦੇਣ ਦਾ ਪ੍ਰਾਵਧਾਨ ਹੈ ਪੰਦਰਾਂ ਹਜ਼ਾਰ ਰੁਪਏ ਤੱਕ। ਔਰ ਦੂਸਰੇ ਜਿਹੜੇ ਇਸ ਤੋਂ ਇਲਾਵਾ ਚਾਰ ਸਾਲ ਦੇ ਲਈ ਉਹ ਪੀਐਫ ਦੇ ਵਿੱਚ ਕੰਟਰੀਬਿਊਸ਼ਨ ਜਿਹੜੀ ਹੈ ਤਿੰਨ ਹਜ਼ਾਰ ਰੁਪਏ ਮਹੀਨੇ ਤੱਕ, ਇਹ ਦੇਣ ਦਾ ਪ੍ਰਾਵਧਾਨ ਹੈ। ਨੌਜਵਾਨਾਂ ਨੂੰ ਦਸ ਲੱਖ ਰੁਪਏ ਤੱਕ ਐਜੂਕੇਸ਼ਨ ਲੋਨ ਦੇਣ ਦਾ ਪ੍ਰਾਵਧਾਨ ਇਸ ਬਜਟ ਦੇ ਅੰਦਰ ਹੈਗਾ। ਔਰ ਮੁਦਰਾ ਲੋਨ ਜਿਹੜਾ ਹੈਗਾ ਇੰਡਸਟਰੀ ਦੇ ਲਈ ਦਸ ਲੱਖ ਤੋਂ ਵੀਹ ਲੱਖ ਰੁਪਏ ਕਰ ਦਿੱਤਾ ਗਿਆ। ਕੋਲੈਟਰਲ ਸਿਕਿਉਰਿਟੀ ਤੇ ਬਿਨਾਂ ਲੋਨ ਜਿਹੜਾ ਹੈਗਾ, ਇਹਦੇ ਲਈ ਸੌ ਕਰੋੜ ਰੁਪਏ ਦਾ ਫੰਡ ਕ੍ਰੀਏਟ ਕੀਤਾ ਗਿਆ ਹੈਗਾ, ਜਿਹੜਾ ਇੱਕ ਫੰਡ ਕ੍ਰੀਏਟ ਇਹ ਹਰ ਸਾਲ ਵੱਧਦਾ ਹੈ। ਇਹ ਦੁਬਾਰਾ ਜਿਹੜਾ ਹੈਗਾ ਇਸ ਸਾਲ ਸੌ ਕਰੋੜ ਰੁਪਏ ਦਾ ਫੰਡ ਜਿਹੜਾ ਹੈਗਾ ਇਹਦੇ ਲਈ ਕ੍ਰੀਏਟ ਕੀਤਾ ਗਿਆ। ਔਰ ਮੈਂ ਇਹ ਸਮਝਣਾ ਕਿ ਇਹੀ ਕਾਰਨ ਹੈਗਾ ਕਿ ਸਾਡਾ ਮੈਨੂਫੈਕਚਰਿੰਗ ਸੈਕਟਰ, ਸਾਡਾ ਇੰਡਸਟਰੀਅਲ ਸੈਕਟਰ, ਸਾਡੀ ਜੀਐਸਟੀ ਦੀ ਕਲੈਕਸ਼ਨ, ਸਾਡੀ ਡਾਇਰੈਕਟ ਟੈਕਸ ਦੀ ਕਲੈਕਸ਼ਨ ਔਰ ਹੋਰ ਐਗਰੀਕਲਚਰ ਦੇ ਵਿੱਚ, ਸੋਸ਼ਲ ਸਿਕਿਉਰਿਟੀ ਦੇ ਵਿੱਚ, ਔਰ ਮੈਂ ਸਮਝਦਾ ਕਿ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅੰਦਰ ਤਿੰਨ ਕਰੋੜ ਨਵੇਂ ਘਰ ਜਿਸਲੇ ਬਣਨੇ ਹੈ, ਸੋਲਰ ਯੋਜਨਾ ਜਿਹੜੀ ਹੈਗੀ ਹੈ ਜਿਹਦੇ ਵਿੱਚ ਤਿੰਨ ਸੌ ਯੂਨਿਟ ਫ੍ਰੀ, ਹਰ ਸੱਠ ਪਰਸੈਂਟ ਸਬਸਿਡੀ, ਇੱਕ ਕਰੋੜ ਲੋਕਾਂ ਨੂੰ ਸੱਠ ਪਰਸੈਂਟ ਸਬਸਿਡੀ ਮਿਲਣੀ ਔਰ ਤਿੰਨ ਸੌ ਯੂਨਿਟ ਆਪਣੇ ਘਰ ਦੀ ਛੱਤ ਦੇ ਉੱਪਰ ਜਿਹੜਾ ਹੈਗਾ ਉਹ ਸੋਲਰ ਪਾਵਰ ਯੂਨਿਟ ਦੀ ਦੀ ਜਨਰੇਸ਼ਨ ਕਰਨ ਲਈ, ਔਰ ਉਹਦੇ ਵਿੱਚ ਬਿਜਲੀ ਵੀ ਮੁਫਤ ਔਰ ਤੁਹਾਨੂੰ ਉਹਦਾ ਪੈਸਾ ਵੀ, ਜਿਹੜੀ ਫ੍ਰੀ ਬਿਜਲੀ ਹੋਏਗੀ ਉਹ ਗ੍ਰਿਡ ਦੇ ਵਿੱਚ ਜਾਏਗੀ, ਗ੍ਰਿਡ ਤੁਹਾਨੂੰ ਉਹਦੇ ਪੈਸੇ ਦੇਗਾ। ਐਸਾ ਪ੍ਰਾਵਧਾਨ ਜਿਹੜਾ ਹੈਗਾ ਇਸ ਬਜਟ ਦੇ ਅੰਦਰ ਕੀਤਾ ਗਿਆ। ਔਰ ਮੈਂ ਸਮਝਦਾ ਕਿ ਇਸ ਬਜਟ ਦੇ ਨੂੰ ਅਗਰ ਵਿਸਤਾਰ ਦੇ ਵਿੱਚ ਵੇਖਿਆ ਜਾਏ ਤੇ ਨਾ ਕੇਵਲ ਪੂਰੇ ਦੇਸ਼ ਦੇ ਲਈ, ਹਰ ਵਰਗ ਦੇ ਲਈ, ਬਲਕਿ ਪੰਜਾਬ ਦੇ ਲਈ ਵੀ, ਜਿੱਥੇ ਪੰਜਾਬ ਦੀ ਪੁਲਿਸ ਦੀ ਮਾਡਰਨਾਈਜੇਸ਼ਨ ਦੇ ਲਈ ਕਿੰਨਾ ਚੌਂਤੀ ਸੌ ਤੋਂ ਵੱਧ ਕਰੋੜ ਰੁਪਏ ਜਿਹੜਾ ਹੈਗਾ ਉਹ ਰੱਖਿਆ ਗਿਆ, ਸੈਂਤੀ ਸੌ ਤੋਂ ਵੱਧ ਕਰੋੜ ਰੁਪਏ ਰੱਖਿਆ ਗਿਆ। ਪੰਜਾਬ ਦੀ ਬਾਰਡਰ ਰੋਡਸ ਦੇ ਲਈ ਪੈਸੇ ਰੱਖੇ ਗਏ ਆ ਬੜੀ ਵੱਡੀ ਸੰਖਿਆ ਦੇ ਅੰਦਰ। ਸੋ ਇਹ ਬਜਟ ਸਾਰੇ ਵਰਗਾਂ ਨੂੰ ਨਾ ਕੇਵਲ ਉਹਨਾਂ ਦੇ ਦਿਲਾਂ ਨੂੰ ਛੂਏਗਾ, ਇਹਦੇ ਵਿੱਚ ਇਕਨੋਮੀ ਦੇ ਵਿੱਚ ਹੋਰ ਤਰੱਕੀ ਹੋਏਗੀ। ਔਰ ਮੈਂ ਇਸ ਗੱਲ ਦੇ ਲਈ ਆਦਰਨੀ ਪ੍ਰਧਾਨ ਮੰਤਰੀ ਮਾਨਨੀय ਨਰਿੰਦਰ ਮੋਦੀ ਜੀ ਨੂੰ ਔਰ ਸਾਡੇ ਵਿੱਤ ਮੰਤਰੀ ਆਦਰਨੀय ਨਿਰਮਲਾ ਸੀਤਾਰਮਨ ਜੀ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਦੇਸ਼ ਦੇ ਨਾਲ ਨਾਲ, ਹਰ ਵਰਗ ਦੇ ਨਾਲ ਨਾਲ ਪੰਜਾਬ ਦੇ ਲੋਕਾਂ ਦਾ ਵੀ ਭਰਪੂਰ ਧਿਆਨ ਰੱਖਿਆ।